ਅੱਜ ਇੱਕ ਬਿਆਨ ਆਇਆ ਹੈ ਕੰਗਨਰ ਰਣੌਤ ਦਾ ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੀ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ ਜਾਣ ਕੇ ਕੰਟਰੋਵਰਸਿਸ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ ਨਾ ਲੈ ਰਹੀ ਹੈ ਸੰਤ ਪਿੰਡਰਾ ਵਾਲਿਆਂ ਦਾ ਅੱਜ ਕਹਿੰਦੀ ਕਿ ਉਹ ਤੰਕਵਾਦੀ ਸੀਗੇ ਮੈਂ ਪੁੱਛਣਾ ਚਾਹਣਾ ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਪਿੰਡਰਾ ਨੇ ਕੌਣ ਸੀ ਤੂੰ ਆਪਣੇ ਆਪ ਨੂੰ ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹਨਾ ਕੰਗਨਾ ਰਣੌਤ ਐਮਰਜੈਂਸੀ 'ਚ ਸੰਤ ਪਿੰਡਾੜੇ ਦਾ ਰੋਲ ਕੀ ਸੀ ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਇਕਾਲੀ ਦਲ ਦਾ ਰੋਲ ਦੱਸਣਾ ਜਿੰਨੇ 90 ਹਜ਼ਾਰ ਬੰਦਾ ਗਿਫਤਾਰ ਕਰਾ ਦਿੱਤਾ ਸੀ ਇਹ ਤਾਂ ਮਾਫੀਆ ਬੰਗੇ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ ਤੂੰ ਮਾਲੇਗਾ ਬਲਾਸਬਾਰੇ ਬੋਲੇਗੀ ਤੁਹ ਪ੍ਰਗਿਆ ਠਾਕੁਰ ਬਾਰੇ ਬੋਲੈਗੀ ਉਹ ਕੌਣ ਹੈ ਜਿਨ੍ਹਾਂ ਦੇ ਉਤੇ ਐਫ ਆਈ ਆਰ ਹੋਈਆਂ ਜਿਨ੍ਹਾਂ ਤੇ ਸਜ਼ਾ ਹੋਈ ਜਿਹੜੀ ਮੈਡੀਕਲ ਗਰਾਉਂਡਸ ਦੇ ਬਾਹਰ ਹੈ ਸੰਤ ਪਿੰਡਰਾਣੇ ਤੇ ਤੇ ਇੱਕ ਐਫ ਆਈ ਆਰ ਨਹੀਂ ਤੁਸੀਂ ਸਮਝੋਤਾ ਐਕਸਪ੍ਰੈਸ ਦੇ ਬਲਾਸ ਤੇ ਬੋਲੈਗੀ ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ ਕਰਨਲ ਪ੍ਰੋਹਿਤ ਕੌਣ ਹੈ ਤੁਸੀਂ ਉਹਨਾਂ ਤੇ ਨਹੀਂ ਬੋਲੋਗੇ ਤੁਸੀਂ ਇਹਨਾਂ ਤੇ ਬੋਲੋਗੇ ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ ਪੰਜਾਬ ਨੂੰ ਉਸੇ ਪਾਸੇ ਧਕੜਾ ਚਾਹੁੰਦੇ ਹੋ ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹਨਾ ਕਿ ਕੀ ਬੀਜੇਪੀ ਸਹਿਮਤ ਹੈ ਜੋ ਕੰਗਨਾ ਰਣੋਤ ਬੋਲ ਰਹੀ ਹੈ